ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
ਜਲਦ ਹੀ ਪੰਜਾਬ ਨੂੰ ਮਿਲਣਗੇ ਅਠਾਈ ਨਵੇਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ, ਸਾਈਬਰ ਅਪਰਾਧਾਂ ਨੂੰ ਪਏਗੀ ਠੱਲ੍ਹ। ਆਪ ਐਮਐਲਏ ਸ਼ੀਤਲ ਅੰਗੁਰਾਲ ਜਾ ਰਹੇ ਬੀਜੇਪੀ 'ਚ, ਖੁਦ ਲਾਈਵ ਹੋ ਕੇ ਕਰ ਦਿੱਤਾ ਸਾਫ਼। ਪੰਜਾਬ 'ਚ ਆਪ ਸਰਕਾਰ ਦੇ ਅੱਜ ਦੋ ਸਾਲ ਪੂਰੇ, ਮੋਹਾਲੀ ਦੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ ਸੀਐਮ ਮਾਨ। ਲੁਧਿਆਣਾ ਦੇ ਭਾਰਤ ਨਗਰ ਚੌਕ 'ਚ ਹੰਗਾਮਾ, ਪੁਲਿਸ ਨੇ ਪਿੱਛਾ ਕਰਕੇ ਨੌਜਵਾਨ ਨੂੰ ਕੀਤਾ ਕਾਬੂ, ਮਾਫੀ ਮੰਗੀ, ਕਿਹਾ ਮਾਂ ਬਿਮਾਰ ਹੈ, ਨਵਾਂ ਮੋਟਰਸਾਈਕਲ ਕੀਤਾ ਜ਼ਬਤ। ਜਗਰਾਉਂ 'ਚ ਪੰਦਰਾਂ ਸੌ ਰੁਪਏ ਲਈ ਦੋਸਤ ਦਾ ਕਤਲ, ਸਿਰ ਤੇ ਪੱਥਰ ਨਾਲ ਹਮਲਾ, ਦੋਸ਼ੀ ਉਸ ਨੂੰ ਛੱਡ ਕੇ ਹੋਇਆ ਫਰਾਰ। ਕੰਡਕਟਰ ਦੀ ਵੋਟੀ ਨੇ ਬੱਸ ਸਟੈਂਡ ਤੇ ਪਾਇਆ ਭੜਥੂ, ਛੱਤ ਤੇ ਚੜ੍ਹ ਕੇ ਕੀਤਾ ਹਾਈ ਵੋਲਟੇਜ ਡਰਾਮਾ। ਪਤੀ ਪਤਨੀ ਨੇ ਘਰ ਸੱਦ ਲਈ ਹਨੀ ਟ੍ਰੈਪ 'ਚ ਫਸਾਇਆ ਜੱਜ ਦਾ ਰੀਡਰ, ਬਲੈਕਮੇਲ ਕਰ ਮੰਗੇ ਲੱਖਾਂ ਰੁਪਏ। ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਗੱਡੀਆਂ ਚੋਰੀ ਕਰਨ ਵਾਲੇ ਗਿਰੋਹ ਨੂੰ ਕੀਤਾ ਕਾਬੂ। ਘੁਮਾਣ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਦੋ ਵਿਅਕਤੀਆਂ ਨੂੰ ਹਥਿਆਰਾਂ ਤੇ ਮੋਟਰਸਾਈਕਲਾਂ ਸਣੇ ਕੀਤਾ ਕਾਬੂ। ਮਸ਼ਹੂਰ ਗਾਇਕਾ ਅਨੁਰਾਧਾ ਪੌਡਵਾਲ ਭਾਜਪਾ 'ਚ ਹੋਏ ਸ਼ਾਮਲ, ਮਿਲ ਸਕਦੀ ਹੈ ਵੱਡੀ ਜ਼ਿੰਮੇਵਾਰੀ। ਸੀਏਏ ਐਪਲੀਕੇਸ਼ਨ ਪੋਰਟਲ, ਕੇਂਦਰ ਦੇ ਸੀਏਏ ਅਧੀਨ ਅਰਜ਼ੀਆਂ ਲਈ ਮੋਬਾਈਲ ਐਪ ਕੀਤੀ ਸ਼ੁਰੂ। ਨਮੋ ਡਰੋਨ ਦੀਦੀ ਯੋਜਨਾ ਮੋਦੀ ਸਰਕਾਰ ਦਾ ਤੋਹਫਾ, ਚੌਦਾਂ ਹਜ਼ਾਰ ਪੰਜ ਸੌ ਔਰਤਾਂ ਨੂੰ ਮਿਲੇਗਾ ਲਾਭ। ਸੀਐਮ ਕੇਜਰੀਵਾਲ ਨੂੰ ਮਿਲੀ ਵੱਡੀ ਰਾਹਤ, ਇਸ ਮਾਮਲੇ 'ਚ ਅਦਾਲਤ ਤੋਂ ਮਿਲੀ ਜ਼ਮਾਨਤ। ਬਰਗਾੜੀ ਬੇਅਦਬੀ ਮਾਮਲਾ, ਪ੍ਰਦੀਪ ਕਲੇਰ ਦਾ ਬਿਆਨ, ਰਾਮ ਰਹੀਮ ਤੇ ਹਨੀਪ੍ਰੀਤ ਦੇ ਇਸ਼ਾਰੇ ਤੇ ਹੋਈ ਸੀ ਬੇਅਦਬੀ। ਜਲੰਧਰ ਦੇ ਲੋਕਾਂ ਲਈ ਹਵਾਈ ਸਫ਼ਰ ਕਰਨਾ ਹੋਵੇਗਾ ਆਸਾਨ, ਸਟਾਫ ਨੇ ਤਿਆਰੀਆਂ ਕੀਤੀਆਂ ਸ਼ੁਰੂ। ਰਾਮਨੌਮੀ ਤੇ ਸੂਰਜ ਕਰੇਗਾ ਰਾਮ ਲੱਲਾ ਦੀ ਅਭਿਸ਼ੇਕ, ਅਯੋਧਿਆ ਮੰਦਰ 'ਚ ਚੱਲ ਰਹੀਆਂ ਤਿਆਰੀਆਂ। ਹੁਣ ਇੰਡੋਨੇਸ਼ੀਆ 'ਚ ਵੀ ਚੱਲੇਗਾ ਭਾਰਤ ਦਾ ਰੁਪਈਆ, ਆਰਬੀਆਈ ਨੇ ਕੀਤਾ ਵੱਡਾ ਸੌਦਾ। ਕੈਨੇਡਾ 'ਚ ਅੱਗ ਲੱਗਣ ਕਾਰਨ ਵਾਪਰਿਆ ਭਾਣਾ, ਭਾਰਤੀ ਮੂਲ ਦੇ ਜੋੜੇ ਧੀ ਸਣੇ ਹੋਈ ਮੌਤ। ਕੈਨੇਡਾ 'ਚ ਹਾਦਸੇ ਦਾ ਸ਼ਿਕਾਰ ਹੋਇਆ ਪੰਜਾਬੀ ਨੌਜਵਾਨ, ਮਾਪਿਆਂ ਦਾ ਇਕਲੌਤਾ ਪੁੱਤ ਸੀ ਮ੍ਰਿਤਕ। ਕੀ ਆਈਪੀਐਲ ਦਾ ਦੂਜਾ ਪੜਾਅ ਭਾਰਤ ਤੋਂ ਬਾਹਰ ਹੋਵੇਗਾ? ਬੀਸੀਸੀਆਈ ਪੂਰੇ ਟੂਰਨਾਮੈਂਟ ਨੂੰ ਭਾਰਤ ਯੂਏਈ ਬੈਕਅਪ ਵਿਕਲਪ ਵਿੱਚ ਰੱਖਣ ਦੀ ਕੋਸ਼ਿਸ਼ ਕਰੇਗਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z News.